ਅਕਸਰ ਅੰਗਰੇਜ਼ੀ ਦਾ ਗ੍ਰਾਮਰ ਦਾ ਇੱਕ ਅਸੂਲ ਹੈ ਫਲਸਫੇ ਦੇ ਵਿੱਚ, "Deconstruct the word, you will find the past structure." ਹਰ ਸ਼ਬਦ ਨੂੰ ਤੋੜ ਕੇ ਵੇਖੋ, ਜਿਹੜਾ ਵੀ ਸ਼ਬਦ ਬੋਲਦੇ ਹੋ ਨਾ, ਉਹਨੂੰ ਤੋੜ ਕੇ ਜ਼ਰੂਰ ਵੇਖੋ। ਇਹ ਸ਼ਬਦ ਮੈਂ ਇਸ ਕਰਕੇ ਕਹਿਣ ਲੱਗਿਆ ਕਿਉਂਕਿ ਜਫਰਨਾਮੇ ਦੇ ਵਿੱਚ ਕਲਗੀਧਰ ਪਾਤਸ਼ਾਹ ਨੇ ਇੱਕ ਗੱਲ ਬਿਆਨ ਕੀਤੀ ਹੈ। ਉਹ ਕਹਿੰਦੇ ਨੇ, "ਕੱਸੇ ਹਰ ਕੇ ਕੌਲੇ ਕੁਰਾਂ ਬਾਇਦਸ਼ ਜਾਂ ਕੁਸਤਨੋ ਬਸਤਨੋ ਬਾਇਦਸ਼।" ਔਰੰਗਜ਼ੇਬ, ਤੇਰਾ ਇੱਕ ਜਰਨੈਲ ਬੀੜਾ ਚੁੱਕ ਕੇ ਆਇਆ ਸੀ ਕਿ ਜਾਂ ਮੈਂ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਲੈ ਕੇ ਆਉਂਗਾ ਜਾਂ ਉਸ ਨੂੰ ਬੰਦੀ ਬਣਾ ਕੇ ਲੈ ਕੇ ਆਉਂਗਾ। ਮੇਰੀ ਬੇਨਤੀ ਹੈ, ਮਾਇਆ ਦੇਣ ਵਾਸਤੇ ਨਾ ਉੱਠੋ, ਜਿਹੜਾ ਲੈਕਚਰ ਦੀ ਕੰਟੀਨਿਊਟੀ ਹੁੰਦੀ ਉਹ ਟੁੱਟ ਜਾਂਦੀ ਹੈ, ਕਿਰਪਾ ਕਰਕੇ ਬੈਠੋ। ਉਸ ਵੇਲੇ ਉਸ ਵਾਸਤੇ ਜਿਹੜਾ ਸ਼ਬਦ ਵਰਤਿਆ ਗਿਆ ਉਹ ਹੈ ਬੀੜਾ ਚੁੱਕਣਾ। ਮੈਂ ਇਹ ਸ਼ਬਦ ਇਸ ਕਰਕੇ ਸਾਂਝਾ ਕਰਨ ਲੱਗਿਆ, ਪਿੱਛੇ ਜਿਹੇ ਮੈਂ ਇੰਗਲੈਂਡ ਦੇ ਵਿੱਚ ਸੀ ਤਾਂ ਉੱਥੇ ਵੀ ਇੱਕ ਪ੍ਰਚਾਰਕ ਵੀਰ ਨੇ ਕਹਿ ਦਿੱਤਾ ਕਿ ਬਾਬਾ ਦੀਪ ਸਿੰਘ ਜੀ ਨੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਦਾ ਬੀੜਾ ਚੁੱਕਿਆ। ਅਕਸਰ ਅਸੀਂ ਕੋਈ ਲੀਡਰ ਹੁਣ ਗਲੀਆਂ ਨਾਲੀਆਂ ਪੱਕੀਆਂ ਕਰਨੀਆਂ ਆ ਜਾਵੇ ਤਾਂ ਅਸੀਂ ਕਹਿੰਦੇ ਕਿ ਲੀਡਰ ਸਾਹਿਬਾਨ ਨੇ ਸਕੂਲ ਬਣਾਉਣ ਦਾ ਬੀੜਾ ਚੁੱਕਿਆ, ਅਸੀਂ ਆਹ ਕੰਮ ਕਰਨ ਦਾ ਬੀੜਾ ਚੁੱਕਣਾ। ਬੀੜਾ ਚੁੱਕਣਾ ਗੁਰੂ ਪਿਆਰਿਓ ਸਾਡੀ ਮਰਿਆਦਾ ਨਹੀਂ। ਇਸਲਾਮੀ ਪਰੰਪਰਾ ਦੇ ਵਿੱਚ ਜਦੋਂ ਕੋਈ 7000 ਮਨਸਬਦਾਰ ਆਪਣੇ ਬਾਦਸ਼ਾਹ ਦੇ ਸਾਹਮਣੇ ਸਹੁੰ ਖਾਂਦਾ ਹੈ ਕਿ ਜਾਂ ਮੈਂ ਤੇਰੇ ਦੁਸ਼ਮਣ ਦਾ ਸਿਰ ਲੈ ਕੇ ਆਉਂਗਾ ਜਾਂ ਫਿਰ ਮੈਂ ਤੈਨੂੰ ਮੂੰਹ ਨਹੀਂ ਵਿਖਾਊਂਗਾ, ਬਾਦਸ਼ਾਹ ਉਹਦੇ ਸਾਹਮਣੇ ਆਪਣੀ ਪਾਨ ਵਾਲੀ ਡੱਬੀ ਕਰਦਾ ਤੇ ਉਹ ਚੋਂ ਪਾਨ ਦਾ ਤਮਾਕੂ ਦਾ ਬੀੜਾ ਚੁੱਕ ਕੇ ਉਹਦੇ ਮੂੰਹ 'ਚ ਰੱਖਦਾ, ਉਹਨੂੰ ਕਹਿੰਦੇ ਬੀੜਾ ਚੁੱਕਣਾ। ਇਹ ਤਮਾਕੂ ਦਾ ਹੁੰਦਾ, ਸਾਡੀ ਮਰਿਆਦਾ ਨਹੀਂ। ਅਸੀਂ ਗੁਰਸਿੱਖਾਂ ਨੂੰ ਚੁਕਾਈ ਜਾਂਦੇ, ਅਸੀਂ ਬਾਬਾ ਦੀਪ ਸਿੰਘ ਦੇ ਬਾਰੇ ਕਹਿ ਦਿੰਦੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਦਾ ਬੀੜਾ ਚੁੱਕਿਆ। ਪੜ੍ਹੋ ਕਿਤੇ ਗਿਆਨੀ ਗਿਆਨ ਸਿੰਘ ਦੀ ਤਵਾਰੀਖ ਗੁਰੂ ਖਾਲਸਾ ਪੜ੍ਹ ਕੇ ਵੇਖ ਲਓ, ਜਦੋਂ ਭਾਈ ਤਾਰਾ ਸਿੰਘ ਵਾਂ ਸ਼ਹੀਦ ਹੁੰਦੇ ਨੇ ਤੇ ਤੱਕੀ ਬੇਗ ਤੇ ਮੋਮਨ ਖਾਨ ਦੇ ਸਵਾਲ ਕੀ ਹੈ? ਕਹਿੰਦਾ, ਤੱਕੀ ਬੇਗ ਕੀ ਗੱਲ ਬੀੜਾ ਚਬਾ ਰਿਹਾ? ਕਹਿੰਦਾ, ਤੂੰ ਵੀ ਲੈ ਲਾ। ਤਾਰਾ ਸਿੰਘ ਬੀੜੇ ਵੰਡਦਾ ਪਿਆ। ਬੀੜਾ ਸ਼ਬਦ ਤਮਾਕੂ ਦਾ, ਇਹਦਾ ਸਾਡੇ ਨਾਲ ਕੋਈ ਸੰਬੰਧ ਨਹੀਂ, ਇਹਦੀ ਵਰਤੋਂ ਨਾ ਕਰਿਆ ਕਰੀਏ।